ਕਿ ਆ ਪੀ.ਐਮ ਵੱਲੋਂ ਫੈਸਲਾ ਕਰ ਦਿੱਤਾ ਕਿ ਪਤਾਨੇ ਕਿਊਸਕ ਪਾਣੀ ਪੰਜਾਬ ਤੋਂ ਉਹਨਾਂ ਨੇ ਆਣਾ ਜਾਏਗਾ। ਉਹਦਾ ਤੁਸੀਂ ਸਭ ਨੇ ਦੇਖਿਆ ਅੱਜ ਸਵੇਰੇ ਟੀਵੀ ਤੇ ਖਬਰਾਂ ਸਾਰੇ ਲੋਕਾਂ ਨੇ ਸੁਨਿਆ ਕਿ ਪਾਖੜਾ ਬਿਆਸ ਮੈਨਡਮੈਂਟ ਬੋਰਡ ਦੇ 8500 ਕਿਊਸਕ ਪਾਣੀ ਜਿਹੜਾ ਉਹ ਵੱਧ ਹਰਿਆਣੇ ਨੂੰ ਜਿਹੜਾ ਛੱਟਦਾ ਉਹਦੇ ਵਿਰੋਧ ਦੇ ਵਿੱਚ ਅਸੀਂ ਵੱਲੋਂ ਜਿਹੜਾ ਪ੍ਰੋਟੈਸਟ ਕਰਦੇ ਹਾਂ ਪਿਛਲੇ ਕਈ ਦਿਨਾਂ ਤੋਂ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬੜਾ ਸਪਸ਼ਟ ਕਹਿ ਦੇ ਸੀਗੇ ਕਿ ਸਾਡੇ ਕੋਲ ਪਾਣੀ ਦਾ ਇੱਕ ਤੁਬਕਾ ਦੀ ਦੇਣ ਲਈ ਇੱਕ ਸੱਚ ਹੈ ਅਸੀਂ ਪਹਿਲਾਂ ਵੀ ਕਿਹਾ ਹੁਣ ਵੀ ਕਿਹਾ ਜਿੰਨੀਆਂ ਮੀਟਿੰਗਾਂ ਹੁੰਦੀਆਂ ਆਈਆਂ ਹਰ ਮੀਟਿੰਗ ਦੇ ਵਿੱਚ ਅਸੀਂ ਕਿਹਾ ਕਿ ਸਾਡੇ ਕੋਲ ਪਾਣੀ ਹੈ ਦੀ ਪਹਿਲਾਂ ਸਾਡਾ ਪਾਣੀ ਪੂਰਾ ਕਰੋ ਫਿਰ ਅੱਗੇ ਗੱਲ ਕਰਾਂਗੇ ਸਾਡਾ ਪਾਣੀ ਪੂਰਾ ਕਰਦੀ بجائے ਭਾਜਪੀ ਨੇ ਸਾਡੀ ਧੱਕਾ ਕੀਤਾ ਭਾਜਪੀ ਨੇ ਸਾਡਾ ਪਾਣੀ ਜਿਹੜਾ ਹਿਦਿਆਨੇ ਨੂੰ ਦਿੱਤਾ ਉਦੇ ਵਿਰੋਧ ਚੱਜ ਸੀ ਅਸਲੇ ਬੀਜੇਪੀ ਦੇ ਆਗੂ ਤਰਨ ਚੁਗ ਜਿਹੜੇ ਨੇ ਉਹਨਾਂ ਦੇ ਕੋਈ ਗੱਲ ਪਟੱਸ ਕਰਦੇ ਆ ਕਿ ਬੀਜੇਪੀ ਪੰਜਾਬ ਦੀ ਵਿਰੋਧਨ ਪਾਰਟੀ ਆ ਬਹੁਤ ਵੱਡੀ ਪਹਿਲਾਂ ਵੀ ਪੰਜਾਬ ਦੋਧੀ بڑے ਫੈਸਲੇ ਲਏ ਹੁਣ ਵੀ ਜਿਹੜਾ ਉਹਨਾਂ ਨੇ ਪੰਜਾਬ ਦੋਧੀ ਫੈਸਲਾ ਲਿਆ ਇਸ ਕਰਕੇ ਬੀਜੇਪੀ ਨੂੰ ਤਿਆਰ ਰਹਿਣਾ ਚਾਹੀਦਾ ਕਿ ਪੰਜਾਬ ਦੇ ਲੋਕ ਕਦੀ ਵੀ ਇਹ ਬਰਦਾਸ਼ਤ ਨਹੀਂ ਕਰਨਗੇ ਆਮ ਆਦੀ ਪਾਰਟੀ ਕਦੀ ਵੀ ਬਰਦਾਸ਼ਤ ਨਹੀਂ ਕਰੂਗੀ ਅਸੀਂ ਆਪਣੇ ਲੋਕਪ੍ਰੀਏ ਮੁੱਖ ਮੰਤਰੀ ਸਰਦ ਭਗਵੰਤ ਸਿੰਘ ਮਾਨ ਦੀ ਗਵਾਈ ਦੇ ਵਿੱਚ ਪੰਜਾਬ ਦੇ ਪਾਣੀਆਂ ਲਈ ਇੱਕ ਲੰਮੀ ਜਦੋਜਾਦ ਕਰਾਂਗੇ ਪੰਜਾਬ ਦਾ ਪਾਣੀ ਇੱਕ ਤੁਪਕਾ ਸੀ ਨਾ ਕਿਸੇ ਨੂੰ ਦੇਣਾ ਨਾ ਸਾਡੇ ਕੋਲ ਹੈਗਾ ਅੱਜ ਅਸੀਂ ਅਮਰਸਰ ਜ਼ਿਲ੍ਹੇ ਦੇ ਸਾਰੇ ਪਾਰਟੀ ਵਲੰਟੀਅਰਾਂ ਲੋ ਇੱਕ ਜਿਹੜਾ ਅਮੀ ਤੌਰ ਦੇ ਉੱਤੇ ਇਹ ਪ੍ਰੋਟੈਸਟ ਜਿਹੜਾ ਕਰ ਰਹੇ ਆਂ ਔਰ ਮੇਰੇ ਨਾਲ ਸਾਡੀ ਪਾਰਟੀ ਦੇ ਬਹੁਤ ਸਾਰੇ ਆਗੂ ਜਿਹੜੇ ਉਹ ਸਾਰੇ ਜ਼ਿਲ੍ਹੇ ਦੇ जिला प्रधान so, दे अति प्रधान ਸਾਡੇ ਪ੍ਰਦਾਨਕ ਬੋਰਡ ਦੇ ਚੇਅਰਮੈਨ ਔਰ ਸਾਡੇ ਐਮਸੀ ਸਾਡੇ ਮੇਹਰ ਸਾਹਿਬ ਬਹੁਤ سارے ਸਾਥੀ ਸਾਡੇ ਜਿਹੜੇ ਆਏ ਸੋ ਮੇਰੇ ਨਾਲ ਮੇਰੇ ਕਲੀਕ ਜਿਹੜੇ ਸਾਡੇ ਜੰਡਿਆਲੇ ਤੋਂ ਐਮਐਲਏ ਸਾਹਿਬ ਤੇ ਮਾਨਜੋਗ ਮੰਤਰੀ ਸਰਦਾਰ ਭਜਨ ਸਿੰਘ ਈਟੀਓ ਜੀ ਵੀ ਸਾਡੇ ਨਾਲ ਬੈਠੇ ਆ ਮੈਂ ਈਟੀਓ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਕੁਝ ਸ਼ਬਦ ਜਿਹੜੇ ਸਾਂਝੇ ਕਰਨ ਸਾਡਾ ਮੋਟੇ ਤੋਂ ਤੇ ਇੱਕ ਗੱਲ ਹੈ ਕਿ ਜਿੱਦੀ ਮਰਜ਼ੀ ਲੜਾਈ ਲੜਨੀ ਪਏ ਅਸੀਂ ਪੰਜਾਬ ਦੇ ਪਾਣੀ ਦਾ ਇੱਕ ਵੀ ਤੁਪਕਾ ਹਰਿਆਣੇ ਨੂੰ ਨਹੀਂ ਦੇਵਾਂਗੇ। ਦੇ ਨਾਂ ਜਿਹੜਾ ਪਾਣੀ ਆ ਉਹ ਨਹੀਂ ਦਿੱਤਾ ਜਾਏਗਾ। ਮੈਂ ਕਿਹਾ ਜੀ ਪੱਟਾ ਸਤ ਕੀ ਛੜਕਾਂ ਦੇਵਾਂਗੇ, ਹਰ ਕੰਮ ਕਰਾਂਗੇ ਜੋ ਵੀ ਕਰਨਾ ਪੂ। ਕਹਿ ਚੁੱਕੇ ਨੇ ਕਿ ਸਾਡੇ ਕੋਲ ਇੱਕ ਬੂੰਦ ਵੀ ਵਾਧੂ ਪਾਣੀ ਨਹੀਂ। ਕੱਲ ਦੇਰ ਰਾਤ ਬੀਬੀਐਮਬੀ ਦਾ 8500 ਕਿਊਸਿਕ ਪਾਣੀ ਜਿਹੜਾ ਹਰਿਆਣਾ ਨੂੰ ਦੇਣ ਦਾ ਫੈਸਲਾ ਕਰ ਦਿੱਤਾ ਗਿਆ। ਗਦਾਰੀ ਕੀਤੀ ਗਈ ਪੰਜਾਬ ਦੇ ਨਾਲ, ਧੱਕਾ ਕੀਤਾ ਗਿਆ ਪੰਜਾਬ ਦੇ ਨਾਲ। ਸਾਨੂੰ ਸਾਡਾ ਪਾਣੀ ਜਿਹੜਾ ਆ ਸਾਡੇ ਖੂਨ ਤੋਂ ਵੀ ਪਿਆਰਾ ਅਸੀਂ ਪਾਣੀ ਸਾਡੇ ਕੋਲ ਵਾਧੂ ਹੈ ਹੀ ਨਹੀਂ ਅਸੀਂ ਕਿਵੇਂ ਦੇ ਸਕਦੇ ਹਾਂ ਜਿੰਨਾ ਹਿੱਸਾ ਹੈਗਾ ਸੀਗਾ ਹਰਿਆਣੇ ਦਾ ਉਹਨਾਂ ਆਪਣਾ ਹਿੱਸਾ ਵਰਤ ਲਿਆ ਤੇ ਸਾਡਾ ਇਹ ਹਿੱਸਾ ਕੱਟ ਕੇ ਪੰਜਾਬ ਦੇ ਪਾਣੀ ਦਾ ਹਿੱਸਾ ਕੱਟ ਕੇ ਕੇਂਦਰ ਦੀ ਸਰਕਾਰ ਨੇ ਕੱਲ ਜਿਹੜਾ ਆ ਉਹ ਹਰਿਆਣੇ ਨੂੰ ਦਿੱਤਾ ਇਹਦੇ ਵਿਰੋਧ ਦੇ ਵਿੱਚ ਸਾਨੂੰ ਕਿਤੇ ਵੀ ਜਿਵੇਂ ਮਾਨਯੋਗ ਮੰਤਰੀ ਸਾਹਿਬ ਕਹਿ ਚੁੱਕੇ ਨੇ ਧਾਲੀਵਾਲ ਸਾਹਿਬ ਸਾਨੂੰ ਸੜਕਾਂ ਤੇ ਸਾਨੂੰ ਕਾਨੂੰਨੀ ਲੜਾਈ ਜਿੱਥੋਂ ਤੱਕ ਵੀ ਜੇਸ ਵੀ ਹੱਦ ਤੱਕ ਜਾਣਾ ਪਿਆ ਅਸੀਂ ਜਾਵਾਂਗੇ ਮੈਂ ਇੱਥੇ ਇਹ ਗੱਲ ਸਪਸ਼ਟ ਕਰਨੀ ਚਾਹੁੰਨਾ ਕਿ ਬੀਜੇਪੀ ਦੇ ਜਿਹੜੇ ਆਗੂ ਨੇ ਤਰਨ ਚੁਗ ਜਿਨ੍ਹਾਂ ਦੇ ਘਰ ਦੇ ਬਾਹਰ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਉਹਨਾਂ ਨੂੰ ਅੱਜ ਸਪਸ਼ਟ ਕਰਨਾ ਚਾਹੀਦਾ ਕਿ ਉਹ ਪੰਜਾਬ ਦੇ ਨਾਲ ਨੇ ਇਨ ਕਰੋੜ ਪੰਜਾਬੀਆਂ ਦੇ ਨਾਲ ਨੇ ਪੰਜਾਬ ਦੇ ਪਾਣੀਆਂ ਦੇ ਨਾਲ ਨੇ ਕਿ ਜਾਂ ਫਿਰ ਪੰਜਾਬ ਦੇ ਵਿਰੋਧੀ ਨੇ ਤੁਸੀਂ ਵੀ ਜਾਓਗੇ ਉਹਨਾਂ ਤੋਂ ਸਪਸ਼ਟ ਜਿਹੜਾ ਆ ਇਹ ਜਵਾਬ ਲਓ ਕਿ ਪੰਜਾਬ ਦਾ ਪਾਣੀ ਬਚਾਉਣ ਵਾਸਤੇ ਤੁਸੀਂ ਆਪਦੀ ਕੇਂਦਰ ਦੀ ਸਰਕਾਰ ਤੇ ਆਪਣੀ ਪਾਰਟੀ ਤੇ ਜ਼ੋਰ ਕਿਉਂ ਨਹੀਂ ਪਾਉਂਦੇ ਤੁਸੀਂ ਪੰਜਾਬ ਵਿਰੋਧੀ ਕੰਮ ਜਿਹੜੇ ਆ ਉਹ ਕਿਉਂ ਕਰ ਰਹੇ ਹੋ ਸੋ ਅਸੀਂ ਅੱਜ ਸਾਡੇ ਸਾਰੇ ਜਿਹੜੇ ਵਲੰਟੀਅਰ ਸਹਿਬਾਨ ਸਾਡੇ ਜਿੰਨੇ ਵੀ ਐਮਐਲਏ ਸਹਿਬਾਨ ਸਾਰੇ ਥਾਵਾਂ 'ਤੇ ਅਸੀਂ ਪੂਰੇ ਪੰਜਾਬ ਦੇ ਵਿੱਚ ਪ੍ਰੋਟੈਸਟ ਕਰ ਰਹੇ ਹਾਂ ਔਰ ਇਹ ਪ੍ਰੋਟੈਸਟ ਇਵੇਂ ਹੀ ਜਾਰੀ ਰਹੂਗਾ ਨਹੀਂ ਪੰਜਾਬ ਦੀ ਬੀਜੀ ਵੀ ਲੀਡਰ ਨੂੰ ਅੱਗੇ ਆਣਾ ਚਾਹੀਦਾ ਵਾ ਸਜਖੜ ਸਾਹਿਬ ਨੂੰ ਮੈਂ ਤੇ ਮੈਂ ਤੇ ਤੁਹਾਨੂੰ ਕਹਿ ਚੁੱਕਾ ਹਾਂ ਕਿ ਉਹਨਾਂ ਨੂੰ ਅੱਗੇ ਆ ਕੇ ਪੰਜਾਬ ਦੇ ਹੱਕ ਦੇ ਵਿੱਚ ਖੜਨਾ ਚਾਹੀਦਾ ਜਾ ਕੇ ਆਪਣੀ ਪਾਰਟੀ ਦੇ ਉੱਤੇ ਆਪਣੀ ਕੇਂਦਰ ਦੀ ਸਰਕਾਰ ਦੇ ਉੱਤੇ ਜ਼ੋਰ ਪਾਉਣਾ ਚਾਹੀਦਾ ਕਿ ਪੰਜਾਬ ਦੇ ਨਾਲ ਧੱਕਾ ਨਾ ਕਰੋ ਉਹ ਵੀ ਪੰਜਾਬੀ ਨੇ ਪੰਜਾਬੀ ਨੇ ਉਹਨਾਂ ਨੂੰ ਵੀ ਪਤਾ ਹੈ ਕਿ ਪੰਜਾਬ ਜਿਹੜਾ ਕਿਉਂ ਤਾਂ ਕੰਮ ਕੀਤਾ ਜਾ ਰਹੀ ਨਹੀਂ ਪੰਜਾਬ ਦੇ ਨਾਲ ਪੰਜਾਬ ਦੇ ਨਾਲ ਬੀਜੇਪੀ ਹੈ ਪੰਜਾਬ ਵਿਰੋਧੀ ਹੈ ਬੀਜੇਪੀ ਹਮੇਸ਼ਾ ਹੀ ਪੰਜਾਬ ਦੇ ਨਾਲ ੱੱਕਾ ਕਰਦੀ ਆਈ ਹੈ ਜੀ ਇਹ ਅੱਜ ਦਾ ਨਹੀਂ ਆ ਹਮੇਸ਼ਾ ਹੀ ਬੀਜੇਪੀ ੱੱਕਾ ਕਰਦੀ ਆ ਔਰ ਬੀਜੇਪੀ ਦੇ ਪੰਜਾਬ ਦੇ ਜਿਹੜੇ ਖਾਸ ਤੌਰ ਤੇ ਆਗੂ ਨੇ ਉਹਨਾਂ ਨੂੰ ਵੀ ਆਪਣਾ ਸਟੈਂਡ ਇਹਦੇ ਤੇ ਸਪਸ਼ਟ ਕਰਨਾ ਚਾਹੀਦਾ 8500 ਕਿਉਸੀਕ ਪਾਣੀ ਬਹੁਤ ਵੱਡੀ ਮਾਤਰਾ ਚ ਪਾਣੀ ਦਿੱਤਾ ਗਿਆ ਕਿ ਲੱਗਦਾ ਨਹੀਂ ਕਿ ਪਹਿਲੇ ਥੋੜੇ ਤੋਂ ਵੀ ਦਿੱਤਾ ਜਾ ਸਕਦਾ ਸੀ ਲੇਕਿਨ ਜਿਸ ਤਰ੍ਹਾਂ ਕਿਹਾ ਜਿਵੇਂ 1700 ਤੱਕ ਬਹੁਤ ਸੀ ਲੇਕਿਨ 8500 ਬਹੁਤ ਦੇਖੋ ਦੇਖੋ ਇਹ BBMP ਦਾ ਪਾਣੀ ਜਿਹੜਾ ਆ ਇਹ ਅਲੋਟਮੈਂਟ ਹੁੰਦੀ ਆ ਕਿ ਇੰਨਾ ਪਾਣੀ ਰਾਜਸਥਾਨ ਨੂੰ ਦਿੱਤਾ ਗਿਆ ਐਨ ਐਮ ਐਫ ਐਮ ਐਫ ਹਰਿਆਣੇ ਨੂੰ ਦਿੱਤਾ ਇੰਨਾ ਰਾਜਸਥਾਨ ਨੂੰ ਦਿੱਤਾ ਇੰਨਾ ਪੰਜਾਬ ਨੂੰ ਦਿੱਤਾ ਜਿੰਨਾ ਹਰਿਆਣੇ ਨੂੰ ਦਿੱਤਾ ਗਿਆ ਸੀਗਾ ਜਿੰਨਾ ਉਹਦਾ ਸ਼ੇਅਰ ਬੰਦਾ ਸੀਗਾ ਉਹਨਾਂ ਨੇ ਆਪਣਾ ਪਾਣੀ ਜਿਹੜਾ ਵਰਤ ਲਿਆ ਹੁਣ ਜਿੰਨਾ ਸ਼ੇਅਰ ਸਾਨੂੰ ਮਿਲਿਆ ਸੀਗਾ ਉਸ ਸ਼ੇਅਰ ਦੇ ਵਿੱਚੋਂ ਕੱਟ ਲਾ ਕੇ ਪੰਜਾਬ ਦਾ ਪਾਣੀ ਕੱਟ ਕਰਕੇ ਜਿਹੜਾ ਆ ਉਧਰਲੇ ਪਾਸੇ ਦੇ ਰਹੇ ਨੇ ਸੋ ਪੰਜਾਬ ਦਾ ਪਾਣੀ ਜਿਹੜਾ ਪੰਜਾਬ ਨੂੰ ਅਲੋਟ ਹੋ ਚੁੱਕਾ ਹੈ ਮਿਲ ਚੁੱਕਾ ਆਪਣੀ ਚੀਜ਼ ਵਰਤ ਲੋ ਉਸ ਤੋਂ ਬਾਅਦ ਤੁਸੀਂ ਦੂਜੇ ਦੇ ਹੱਕ ਦੇ ਉੱਤੇ ਡਾਕਾ ਮਾਰੋ ਇਹ ਤੇ ਗੱਲ ਸਹੀ ਨਹੀਂ ਆ ਨਾ ਸੋ ਸਾਡਾ ਅਸੀਂ ਆਪਣਾ ਹੱਕ ਮੰਗ ਰਹੇ ਆ ਅਸੀਂ ਕੋਈ ਭੀਖ ਨਹੀਂ ਮੰਗ ਰਹੇ ਸਾਡਾ ਹੱਕ ਆ ਬੀਬੀਐਮਬੀ ਦੇ ਪਾਣੀ ਦੇ ਉੱਤੇ ਔਰ ਅਸੀਂ ਉਹ ਹੱਕ ਆਪਣਾ ਜਿਹੜਾ ਉਹ ਲੈ ਕੇ ਰਵਾਂਗੇ